ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੁਕੰਦ ਆਯੁਰਵੈਦਿਕ ਦਵਾਖਾਨਾ। ਜਿਸ ਤਰ੍ਹਾਂ ਕਿ ਅੱਜ ਅਸੀਂ ਇਸਤਰੀ ਰੋਗਾਂ ਦੀ ਜਾਣਕਾਰੀ ਪ੍ਰਾਪਤ ਕਰਾਂਗੇ, ਜਿਸ ਤਰ੍ਹਾਂ ਕਿ ਇਸਤਰੀ ਨੂੰ ਗੁਪਤ ਰੋਗ ਹੁੰਦੇ ਆ, ਜਿਸ ਤਰ੍ਹਾਂ ਕਿ ਨਵੇਂ ਔਰ ਪੁਰਾਣੇ ਪਰਦ ਰੋਗ, ਜਿਸ ਤਰ੍ਹਾਂ ਕਿ ਖੂਨ ਅਧਿਕ ਪੈਣਾ, ਰਕਤ ਪਰਦਰ ਔਰ ਸਫੇਦ ਪਾਣੀ ਪੈਣਾ ਔਰ ਪੀਲਾ ਪਾਣੀ, ਲਾਲ ਪਾਣੀ, ਕਾਲਾ ਪਾਣੀ, ਇਸ ਤਰ੍ਹਾਂ ਕਿ ਇਹ ਜਿਹੜਾ ਰੋਗ ਹੈ, ਇਹ ਬਹੁਤ ਕਿਸਮ ਦਾ ਹੁੰਦਾ ਹੈ। ਜਿਸ ਤਰ੍ਹਾਂ ਕਿ ਗਰਮੀ ਜ਼ਿਆਦਾ ਵੱਧ ਜਾਂਦੀ ਹੈ ਅਤੇ ਲਾਲ ਪਾਣੀ ਦੀ ਸ਼ਿਕਾਇਤ ਹੋ ਜਾਂਦੀ ਹੈ ਔਰ ਜ਼ਿਆਦਾ ਰਕਤ ਔਰ ਲਾਲ ਪਾਣੀ ਦੀ ਸ਼ਿਕਾਇਤ ਹੋ ਜਾਂਦੀ ਹੈ। ਔਰ ਜਿਸ ਤਰ੍ਹਾਂ ਕਿ ਗਰਮੀ ਅਧਿਕ ਵੱਧ ਜਾਂਦੀ ਹੈ ਔਰ ਪਤਲਾ ਔਰ ਸਫੇਦ ਪਾਣੀ ਪੈਣਾ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ ਔਰ ਇਹ ਰੋਗ ਪੁਰਾਣਾ ਹੋ ਜਾਂਦਾ ਹੈ ਤੋ ਸਫੇਦ ਪਾਣੀ ਔਰ ਜਿਸ ਤਰ੍ਹਾਂ ਕਿ ਪੀਲਾ ਪਾਣੀ ਆਦਿਕ ਸ਼ਿਕਾਇਤ ਹੋ ਜਾਂਦੀ ਹੈ। ਔਰ ਜਿਸ ਤਰ੍ਹਾਂ ਕਿ ਵਾਯੂ ਰੋਗ ਦੀ ਵਜ੍ਹਾ ਨਾਲ ਕਾਲਾ ਔਰ ਦੁਰਗੰਧ ਯੁਕਤ ਪਾਣੀ ਪੈਣਾ ਜਾਂ ਫਿਰ ਜਿਸ ਤਰ੍ਹਾਂ ਕਿ ਕਫ, ਬਲਗਮ ਔਰ ਠੰਡ ਆਦਿਕ ਇਹ ਜਿਹੜਾ ਰੋਗ ਹੈ, ਚਿਕਨਾ ਪਾਣੀ ਉਤਪੰਨ ਹੋ ਜਾਂਦਾ ਹੈ। ਔਰ ਜਿਸ ਤਰ੍ਹਾਂ ਕਿ ਮਾਸਿਕ ਧਰਮ ਦੀ ਗੜਬੜੀ ਦੇ ਨਾਲ ਇਹ ਰੋਗ ਉਤਪੰਨ ਹੋ ਜਾਂਦੇ ਹੈ ਔਰ ਕਮਰ ਦਰਦ, ਸਿਰ ਚਕਰਾਉਣਾ ਔਰ ਖੂਨ ਦੀ ਕਮੀ ਨਾਲ ਚੱਕਰ ਆਉਣੇ ਜਾਂ ਫਿਰ ਸਿਰ ਦਰਦ ਹੋਣਾ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ ਔਰ ਕਮਰ ਦਰਦ ਹੋਣਾ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਔਰ ਜਿਸ ਤਰ੍ਹਾਂ ਕਿ ਗਰਭਾਸ਼ਯ ਕਮਜ਼ੋਰ ਹੋ ਜਾਂਦਾ ਹੈ ਔਰ ਕਮਜ਼ੋਰ ਹੋਣੇ ਪਰ ਜਿਸ ਤਰ੍ਹਾਂ ਕਿ ਭਾਰ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ ਔਰ ਕਮਜ਼ੋਰੀ, ਜਿਸ ਤਰ੍ਹਾਂ ਕਿ ਅੱਖਾਂ ਬੈਠਣੀਆਂ ਔਰ ਦੁਰਬਲਤਾ, ਕਮਜ਼ੋਰੀ, ਥਕਾਵਟ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਇਹ ਜਿਹੜਾ ਸਫੇਦ ਪਾਣੀ ਪੈਣਾ ਇਹ ਰੋਗ ਹੈ, ਇਹ ਬਹੁਤ ਭਿਆਨਕ ਰੋਗ ਹੁੰਦਾ ਔਰ ਇਸਦਾ ਵਕਤ ਸਿਰ ਉਪਚਾਰ ਹੋ ਜਾਂਦਾ ਹੈ ਔਰ ਇਸਤਰੀ ਤੰਦਰੁਸਤ ਹੋ ਜਾਂਦੀ ਹੈ ਔਰ ਵਕਤ ਸਿਰ ਔਸ਼ਧੀ ਦਾ ਪ੍ਰਯੋਗ ਕਰਨਾ ਹੁੰਦਾ ਹੈ। ਔਰ ਇਹ ਜਿਹੜਾ ਰੋਗ ਹੈ, ਇਹ ਬਹੁਤ ਕਿਸਮ ਦਾ ਹੁੰਦਾ ਹੈ, ਜਿਸ ਤਰ੍ਹਾਂ ਕਿ ਪਾਣੀ ਦੀ ਸ਼ਿਕਾਇਤ ਦੀ ਵਜ੍ਹਾ ਨਾਲ ਖੁਜਲੀ, ਖੁਰਕ ਔਰ ਕੰਡੂ, ਖੁਜਲੀ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਜਿਸ ਤਰ੍ਹਾਂ ਕਿ ਦੁਰਗੰਧ ਆਉਣੀ, ਬਦਬੂ ਆਦਿਕ ਪੁਰਾਣਾ ਹੋਣ ਤੇ ਰੋਗ ਐਸਾ ਹੋ ਜਾਂਦਾ ਹੈ ਔਰ ਇਸ ਰੋਗ ਦਾ ਉਪਚਾਰ ਹੋ ਜਾਂਦਾ ਹੈ। ਔਰ ਜਿਸ ਤਰ੍ਹਾਂ ਕਿ ਭਾਰ ਦੀ ਸ਼ਿਕਾਇਤ ਹੋ ਜਾਂਦੀ ਹੈ ਔਰ ਗਰਭਾਸ਼ਾ ਫੂਲਾ ਫੂਲਾ ਦੇ ਹੋ ਜਾਂਦਾ ਔਰ ਜਿਸ ਨੂੰ ਸੂਜਨ ਕਹਿ ਦਿੰਦੇ ਹੈ ਔਰ ਸੋਜ ਹੋ ਜਾਂਦੀ ਹੈ ਔਰ ਦਰਦ, ਪੀੜਾ ਆਦਿਕ ਉਤਪੰਨ ਹੋ ਜਾਂਦੀ ਹੈ ਔਰ ਇਨ ਰੋਗਾਂ ਦਾ ਵਕਤ ਸਿਰ ਉਪਚਾਰ ਹੋ ਜਾਂਦਾ ਹੈ। ਔਰ ਜਿਸ ਤਰ੍ਹਾਂ ਕਿ ਦਵਾਈ ਦੇ ਨਾਲ ਇਹ ਰੋਗ ਕੱਟਿਆ ਜਾਂਦਾ ਹੈ। ਜਿਸ ਤਰ੍ਹਾਂ ਕਿ ਦਵਾਈ ਮਿਲਣ ਦਾ ਪਤਾ: ਮੁਕੰਦ ਆਯੁਰਵੈਦਿਕ ਦਵਾਖਾਨਾ, ਪਿੰਡ ਘੁੱਦਾ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੀਜੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।